ਗੱਲ ਕਰਦੇ ਹਾਂ ਜੀ ਕੈਨੇਡਾ ਦੀ। ਕੈਨੇਡਾ ਦੀ ਇਲੈਕਸ਼ਨ, ਫੈਡਰਲ ਇਲੈਕਸ਼ਨ ਦੇ ਵਿੱਚ ਹੁਣ ਸਿਰਫ ਇੱਕ ਵੀਕ ਰਹਿੰਦਾ ਹੈਗਾ। ਇੱਕ ਵੀਕ ਬਾਅਦ ਜਿਹੜੀ ਹੈ ਫੈਡਰਲ ਇਲੈਕਸ਼ਨ ਅਠਾਈ ਤਰੀਕ ਨੂੰ ਹੋਣੀ ਹੈ ਔਰ ਉਹਦੇ ਵਿੱਚ ਜੇ ਆਪਾਂ ਧਿਆਨ ਨਾਲ ਵੇਖੀਏ ਤਾਂ ਬੜੀਆਂ ਡਿਫਰੈਂਟ ਚੇਂਜਸ ਜਿਹੜੀਆਂ ਨੇ ਉਹ ਆ ਰਹੀਆਂ ਨੇ। ਵੈਸੇ ਵੀ ਕਿਸੇ ਵੀ ਦੇਸ਼ ਦੀ ਗੱਲ ਕਰੀਏ, ਕੁਝ ਕੁ ਲੋਕ ਹੁੰਦੇ ਨੇ ਜਿਹੜੀ ਇੱਕ ਪਾਰਟੀ ਦੇ ਹੁੰਦੇ ਨੇ। ਜਿਵੇਂ ਕੈਨੇਡਾ ਵਿੱਚ ਕੁਝ ਲੋਕ ਤਾਂ ਲਿਬਰਲ ਨੇ, ਨੋ ਮੈਟਰ ਵਾਟ ਉਹ ਲਿਬਰਲ ਲਿਬਰਲ ਜਿਹੜੇ ਨੇ ਉਹ ਰਹਿਣਗੇ। ਕੁਝ ਲੋਕ ਜਿਹੜੇ ਨੇ ਸੌ ਪਰਸੈਂਟ ਕੰਜ਼ਰਵੇਟਿਵ ਨੇ, ਉਹਨਾਂ ਨੇ ਉਹੀ ਪਾਰਟੀ ਨੂੰ ਵੋਟ ਪਾਉਣੀ ਹੈ। ਕੁਝ ਕੁ ਲੋਕ ਵਿਚਾਲੇ ਵਾਲੇ ਹੁੰਦੇ ਨੇ ਜਿਹੜੇ ਕਿ ਇਹ ਵੇਖਦੇ ਨੇ ਪਾਲਿਸੀਜ਼ ਕਿਹੜੀਆਂ ਨੇ ਤੇ ਪਾਲਿਸੀਜ਼ ਕਿਵੇਂ ਵਰਕ ਕਰਦੀਆਂ ਨੇ ਜਾਂ ਕਿਹੜੀ ਪਾਰਟੀ ਹੁਣ ਠੀਕ ਕੰਮ ਕਰ ਰਹੀ ਹੈ, ਉਹ ਉਸ ਹਿਸਾਬ ਦੇ ਨਾਲ ਸਵਿੰਗ ਕਰਦੇ ਨੇ। ਹੁਣ ਜੇ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ, ਸਭ ਤੋਂ ਪਹਿਲਾਂ ਤਾਂ ਦੋ ਹਜ਼ਾਰ ਪੰਦਰਾਂ ਤੋਂ ਹੁਣ ਤੱਕ ਰਾਜ ਕਰਨ ਵਾਲੀ ਇਹ ਪਾਰਟੀ ਹੈ ਜਿਹੜੀ ਬਹੁਤ ਜ਼ਿਆਦਾ ਇਹਦੀ ਪਾਪੂਲੈਰਿਟੀ ਸੀ। ਲੇਕਿਨ ਪਿੱਛੇ ਜੇ ਜਦੋਂ ਪਾਰਲੀਮੈਂਟ ਡਿਸੋਲਵ ਹੋਈ ਹੈ, ਉਸ ਵਕਤ ਜਿਹੜੇ ਮਿਸਟਰ ਟਰੂਡੋ ਨੇ ਜਦੋਂ ਰਿਜ਼ਾਈਨ ਕੀਤਾ, ਉਸ ਵਕਤ ਇਹਨਾਂ ਦੀ ਪਾਪੂਲੈਰਿਟੀ ਬਹੁਤ ਜ਼ਿਆਦਾ ਲਿਬਰਲਸ ਦੀ ਘੱਟ ਸੀਗੀ। ਜਦੋਂ ਮਿਸਟਰ ਟਰੂਡੋ ਨੇ ਰਿਜ਼ਾਈਨ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਮਿਸਟਰ ਕਾਰਨੀ ਜਿਹੜੇ ਨੇ ਉਹ ਪ੍ਰਾਈਮ ਮਿਨਿਸਟਰ ਬਣੇ ਨੇ, ਉਸ ਤੋਂ ਬਾਅਦ ਲਿਬਰਲਸ ਦੀ ਜਿਹੜੀ ਪਾਪੂਲੈਰਿਟੀ ਹੈ ਉਹ ਹੁਣ ਬਹੁਤ ਜ਼ਿਆਦਾ ਹੋਈ ਵੀ ਹੈ। ਅੱਜ ਜੇ ਗੱਲ ਕਰਦੇ ਹਾਂ ਤਾਂ ਲੇਟੈਸਟ ਪੋਲ ਇਹ ਦੱਸ ਰਹੇ ਨੇ ਕਿ ਜੇ ਅੱਜ ਇਲੈਕਸ਼ਨਸ ਹੁੰਦੀਆਂ ਨੇ ਤਾਂ ਲਿਬਰਲ ਪਾਰਟੀ ਜਿਹੜੀ ਹੈ ਉਹ ਜਿੱਤੇਗੀ, ਪੋਲਸ ਕਹਿ ਰਹੇ ਨੇ ਜੀ। ਖੈਰ, ਲੇਟੈਸਟ ਪੋਲਸ ਦੀ ਜੇ ਗੱਲ ਕਰਦੇ ਹਾਂ, ਤਰਤਾਲੀ ਪਰਸੈਂਟ ਵੋਟਸ ਜਿਹੜੀਆਂ ਉਹ ਲਿਬਰਲ ਦੀਆਂ, ਅਠੱਤੀ ਕੰਜ਼ਰਵੇਟਿਵ ਦੀਆਂ। ਸੀਬੀਸੀ ਪੋਲ ਟਰੈਕਰ ਨੇ ਇਹ ਦੱਸਿਆ ਹੈਗਾ ਜੀ। ਅੱਠ ਪੁਆਇੰਟ ਤਿੰਨ ਪਰਸੈਂਟ ਜਿਹੜੀ ਹੈ ਐਨਡੀਪੀ, ਪੰਜ ਪੁਆਇੰਟ ਚਾਰ ਪਰਸੈਂਟ ਕਿਊਬਿਕਰਸ। ਸੋ ਜਿਹੜੀ ਇਹ ਪਾਰਟੀ ਸਿਰਫ ਕਿਊਬੈਕ ਦੇ ਵਿੱਚ ਕੰਮ ਕਰਦੀ ਹੈ। ਖੈਰ, ਤਿੰਨ ਸੌ ਤਰਤਾਲੀ ਫੈਡਰਲ ਰਾਈਡਿੰਗਸ ਨੇ ਜਿਹੜੀਆਂ ਇਲੈਕਟੋਰਲ ਡਿਸਟ੍ਰਿਕਟ ਨੇ, ਉਹਨਾਂ ਦੇ ਵਿੱਚੋਂ ਪਾਰਲੀਮੈਂਟ ਦੀ ਮੈਜੋਰਟੀ ਬਣਾਉਣ ਵਾਸਤੇ ਇੱਕ ਸੌ ਬਹੱਤਰ ਸੀਟਾਂ ਦੀ ਲੋੜ ਹੈ। ਜੇ ਅੱਜ ਹੁਣ ਪੋਲ ਕਰਵਾਈ ਜਾਵੇ, ਅੱਜ ਹੁਣ ਰਿਜ਼ਲਟ ਵੇਖਿਆ ਜਾਵੇ, ਤਾਂ ਕਹਿੰਦੇ ਕਿ ਮੈਜੋਰਟੀ ਜਿਹੜੀ ਹੈ ਇੱਕ ਸੌ ਛਿਆਨਵੇਂ ਸੀਟਾਂ ਦੇ ਉੱਪਰ ਲਿਬਰਲ ਜਿਹੜੇ ਨੇ ਉਹ ਅੱਗੇ ਹੋਣਗੇ ਤੇ ਇੱਕ ਸੌ ਬਾਈ ਜਿਹੜੀ ਹੈ ਉਹ ਕੰਜ਼ਰਵੇਟਿਵ ਅੱਗੇ ਹੋਣਗੇ। ਹੁਣ ਪਹਿਲਾਂ ਜੇ ਦੋ ਸਾਲ ਪਹਿਲਾਂ ਦੀ ਦੋ ਹਜ਼ਾਰ ਤੇਈ ਦੇ ਪੋਲ ਨੂੰ ਆਪਾਂ ਵੇਖਦੇ ਹਾਂ ਤਾਂ ਲਿਬਰਲ ਦੀ ਪਾਪੂਲੈਰਿਟੀ ਬਹੁਤ ਘੱਟ ਸੀ, ਕੰਜ਼ਰਵੇਟਿਵ ਦੀ ਪਾਪੂਲੈਰਿਟੀ ਬਹੁਤ ਜ਼ਿਆਦਾ ਸੀ। ਲੇਕਿਨ ਇਹ ਸਾਰੀ ਚੀਜ਼ ਚੇਂਜ ਹੋਈ ਜਦੋਂ ਮਿਸਟਰ ਟਰੂਡੋ ਨੇ ਰਿਜ਼ਾਈਨ ਕੀਤਾ। ਪਹਿਲੀ ਗੱਲ ਤਾਂ ਇਹਦੇ ਵਿੱਚ ਇਹ ਹੈ ਕਿ ਮਿਸਟਰ ਕਾਰਨੀ ਨੇ ਜਿਹੜੇ, ਮਾਰਕ ਕਾਰਨੀ, ਉਹਨਾਂ ਦਾ ਰੈਜ਼ਮੇ ਬਹੁਤ ਸਟਰੋਂਗ ਹੈ। ਉਹਨਾਂ ਨੇ ਬਹੁਤ ਅਜਿਹੇ ਸਮਿਆਂ ਦੇ ਵਿੱਚ ਕੰਟਰੀਜ਼ ਦੇ ਨੂੰ ਬਚਾਇਆ ਹੈ ਜਦੋਂ ਕਿ ਉਹ ਕ੍ਰਿਟੀਕਲ ਟਾਈਮ ਸੀ। ਸੋ ਲੋਕਾਂ ਨੂੰ ਉਸ ਉਹਨਾਂ ਦਾ ਰੈਜ਼ਮੇ ਵੇਖ ਕੇ ਤੇ ਉਹਨਾਂ ਨੂੰ ਚੰਗਾ ਲੱਗਿਆ। ਫਿਰ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਅ, ਅਮਰੀਕਾ ਦੇ ਨਾਲ ਟ੍ਰੇਡ ਵਾਰ ਹੈ, ਉਹਦੇ ਨਾਲ ਜਿਵੇਂ ਉਹ ਡੀਲ ਕਰ ਰਹੇ ਨੇ, ਲੋਕਾਂ ਨੇ ਉਹ ਪਸੰਦ ਕੀਤਾ। ਔਰ ਇਹਦੇ ਵਿੱਚ ਇੱਕ ਖਾਸ ਗੱਲ ਹੋਰ ਮੈਂ ਜ਼ਰੂਰ ਕਰਨਾ ਚਾਹੁੰਦੀ ਆ ਕਿ ਇਹ ਸਾਰੇ ਪਿੱਛੇ ਨਾ ਮਿਸਟਰ ਡੋਨਲਡ ਟਰੰਪ ਦਾ ਵੀ ਕਿਤੇ ਨਾ ਕਿਤੇ ਹੱਥ ਹੈ। ਸਿੱਧਾ ਨਹੀਂ, ਅਸਿੱਧੇ ਦੀ ਗੱਲ ਕਰਦੇ ਹਾਂ। ਦੇਖੋ, ਅਮਰੀਕਾ ਦੇ ਵਿੱਚ ਵੀ ਦੋ ਮੇਨ ਲੀਡ ਪਾਰਟੀਆਂ ਨੇ, ਇੱਕ ਰਿਪਬਲਿਕਨ ਤੇ ਇੱਕ ਡੈਮੋਕ੍ਰੈਟਸ, ਔਰ same way Republican Party is equal to Conservative in Canada. ਹੁਣ ਜਦੋਂ ਮਿਸਟਰ ਡੋਨਲਡ ਟਰੰਪ ਅਮਰੀਕਾ ਦੇ ਵਿੱਚ ਜਿੱਤੇ ਤੇ ਲੋਕਾਂ ਨੇ ਇਹ ਦੇਖਿਆ ਕਿ ਰਿਪਬਲਿਕਨ ਜਾਂ ਕੰਜ਼ਰਵੇਟਿਵ ਪਾਰਟੀ ਹੈ ਜਿਹੜੀ, ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਮਿਸਟਰ ਡੋਨਲਡ ਟਰੰਪ ਦੇ ਕੰਮ ਕਰਨ ਦਾ ਤਰੀਕਾ ਸਾਰੀ ਦੁਨੀਆ ਹਿਲਾ ਕੇ ਰੱਖਤੀ ਉਹਨਾਂ ਨੇ। ਹਰ ਇੱਕ ਦੇਸ਼ ਜਿਹੜਾ ਹੈ ਉਹ ਸਟ੍ਰੈਸ ਦੇ ਵਿੱਚ ਹੈ ਕਿ ਹੁਣ ਟ੍ਰੇਡ ਵਾਰ ਦਾ ਕੀ ਹੋਏਗਾ। ਉਸ ਹਿਸਾਬ ਨਾਲ ਲੋਕਾਂ ਨੂੰ ਕਿਤੇ ਇਹ ਲੱਗਦਾ ਹੈ ਕਿ ਇਹਦਾ ਮਤਲਬ ਤਾਂ ਡੈਮੋਕ੍ਰੈਟਸ ਜਿਹੜੇ ਨੇ ਜਾਂ ਲਿਬਰਲਸ ਜਿਹੜੇ ਨੇ, ਉਹ ਜ਼ਿਆਦਾ ਆਰਾਮ ਦੇ ਨਾਲ ਲੋਕਾਂ ਦੇ ਲਈ ਚੱਲ ਰਹੇ ਸੀਗੇ, ਉਹ ਜ਼ਿਆਦਾ ਬੈਟਰ ਹੋਣਾ ਚਾਹੀਦਾ। ਜੇ ਮੰਨ ਲਓ ਕਿ ਅਮਰੀਕਾ ਦੇ ਵਿੱਚ ਮਿਸਟਰ ਟਰੰਪ ਦੀ ਜਗ੍ਹਾ ਕੈਮਲਾ ਹੈਰਿਸ ਜਿੱਤ ਜਾਂਦੇ, ਤਾਂ ਹੋ ਸਕਦਾ ਹੈ ਕਿ ਇੱਧਰ ਕੈਨੇਡਾ ਵਿੱਚ ਲਿਬਰਲ ਪਾਰਟੀ ਜਿਹੜੀ ਹੈਗੀ ਹੈ, ਉਹਦੀ ਪਪੂਲੈਰਿਟੀ ਇੰਨੀ ਜ਼ਿਆਦਾ ਨਾ ਹੁੰਦੀ। ਉਹ ਕੰਜ਼ਰਵੇਟਿਵ ਹਾਲੇ ਵੀ ਲੋਕ ਲਾਈਕ ਕਰਦੇ, ਲੇਕਿਨ ਜਦੋਂ ਉਹਨਾਂ ਨੇ ਇਹ ਵੇਖਿਆ ਕਿ ਮਿਸਟਰ ਟਰੰਪ ਤੇ ਜਿਹੜੀ ਰਿਪਬਲਿਕਨ ਪਾਰਟੀ ਹੈ ਉਹ ਕਿਸ ਤਰੀਕੇ ਨਾਲ ਬਿਹੇਵ ਕਰ ਰਹੀ ਹੈ, ਕਿਉਂਕਿ they are quite similar to Conservative, ਤਾਂ ਲੋਕਾਂ ਦਾ ਧਿਆਨ ਇਸ ਕਰਕੇ ਵੀ ਜਿਹੜਾ ਹੈ ਉਹ ਕੰਜ਼ਰਵੇਟਿਵ ਤੋਂ ਥੋੜਾ ਜਿਹਾ ਦੂਰ ਜਾ ਰਿਹਾ। ਮੰਨਿਆ ਕਿ ਮਿਸਟਰ ਜਿਹੜੇ ਆਪਾਂ ਕਾਰਨੀ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ, ਉਹਨਾਂ ਦੇ ਰਜ਼ਮੇ ਦੇ ਹਿਸਾਬ ਨਾਲ ਹੋਰ ਕੋਈ ਲੀਡਰ ਦਾ ਰਜ਼ਮੇ ਹਾਲ ਦੀ ਘੜੀ ਇੰਨਾ ਸਟਰੋਂਗ ਇਸ ਤਰ੍ਹਾਂ ਆਪਾਂ ਨੂੰ ਨਹੀਂ ਨਜ਼ਰ ਆ ਰਿਹਾ, ਲੇਕਿਨ ਇਹਦੇ ਪਿੱਛੇ ਅਮਰੀਕਨ ਇਲੈਕਸ਼ਨਸ ਹੋਣ ਦਾ ਜੇ ਤੇ ਉਸ ਤੋਂ ਬਾਅਦ ਜਿਹੜੇ ਮਿਸਟਰ ਟਰੰਪ ਨੇ ਜਿਸ ਤਰ੍ਹਾਂ ਕਿ ਸਾਰੀ ਦੁਨੀਆ ਨਾਲ ਡੀਲ ਕੀਤਾ, ਉਹ ਚੀਜ਼ ਵੀ ਕੰਮ ਕਰ ਰਹੀ ਹੈ। ਦੇਖੋ ਅਗਲੇ ਹਫਤੇ ਬਣਦਾ ਕੀ ਹੈ।